ਇਹ ਸਰ ਬੀਤੀ ਰਾਤ ਜਿਹੜੀ ਉੱਪਰ ਪਹਾੜਾਂ ਦੇ ਉੱਪਰ ਬਾਰਿਸ਼ ਹੋਈ ਹੈ, ਉਹਦੇ ਕਾਰਨ ਜਿਹੜਾ ਹੈਗਾ ਇਹ ਚੱਕੀ ਦਰਿਆ ਦੇ ਵਿੱਚ ਰਾਤ ਦਾ ਕਾਫੀ ਪਾਣੀ ਆਇਆ, ਤੁਸੀਂ ਦੇਖਿਆ ਹੀ ਹੈ। ਇੱਕ ਆ ਮਸ਼ੀਨ ਜਿਹੜੀ ਹੈਗੀ, ਇਹ ਵੀ ਇੱਥੇ ਕੋਈ ਵਰਕ ਕਰਦੀ ਸੀ, ਇਹ ਵੀ ਰੁੜ ਕੇ ਤੁਹਾਡੇ ਸਾਹਮਣੇ ਉਹ ਪਾਣੀ ਦੇ ਵਿੱਚ ਦਿਖਾਈ ਦੇ ਰਹੀ ਹੈ। ਤੇ ਇਸ ਸਾਲ ਦੀ ਨਹੀਂ ਇਹ ਗੱਲ ਹੈਗੀ, ਇਹ ਹਰ ਸਾਲ ਦੀ ਗੱਲ ਹੈ। ਹਰ ਸਾਲ ਇੱਥੇ ਜਿਹੜਾ ਹੈਗਾ ਪਾਣੀ ਦਾ ਜਿਹੜਾ ਫਲੱਡ ਆਂਦਾ ਤੇ ਇਹ ਜਿਹੜਾ ਰਸਤਾ ਹੈਗਾ ਰੁੜ ਜਾਂਦਾ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਏਅਰਪੋਰਟ ਰੋਡ ਹੈ, ਕਰੋੜਾਂ ਰੁਪਈਆਂ ਦੇ, ਅਰਬਾਂ ਰੁਪਈਆਂ ਦੀ ਲਾਗਤ ਦੇ ਨਾਲ ਸੈਂਟਰ ਦੇ ਜਿਹੜੇ ਫੰਡ ਨੇ ਉਹਨਾਂ ਦੇ ਨਾਲ ਏਅਰਪੋਰਟ ਬਣਾਇਆ ਗਿਆ ਪਠਾਨਕੋਟ ਸ਼ਹਿਰ ਵਾਸੀਆਂ ਵਾਸਤੇ, ਜਾਂ ਜਿਹੜੇ ਹਿਮਾਚਲ ਨੂੰ ਲੋਕ ਆਂਦੇ ਜਾਂਦੇ ਸੀ ਕਿ ਇੱਥੋਂ ਏਅਰਪੋਰਟ ਦੀ ਜਿਹੜੀ ਹੈਗੀ ਆ ਫੈਸਿਲਿਟੀ ਹੋਏਗੀ ਪਠਾਨਕੋਟ ਨੂੰ, ਤੇ ਉਹ ਤਾਂ ਸਾਰਾ ਬੰਦ ਪਿਆ। ਤੇ 4 ਤੋਂ 5 ਹਜ਼ਾਰ, 12 13 ਇੱਧਰ ਕੋਈ ਪਿੰਡ ਨੇ, ਤੇ ਜਿਹਦੇ ਵਿੱਚ 3 ਤੋਂ 4 ਹਜ਼ਾਰ ਜਿਹੜਾ ਲੋਕ ਹੈਗਾ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਹਰ ਸਾਲ, ਹਰ ਸਾਲ ਇਹੀ ਕੰਮ ਹੁੰਦਾ। ਕਰੋੜਾਂ ਰੁਪਈਆਂ ਦੇ ਜਿਹੜੇ ਹੈਗੇ ਆ, ਲੱਖਾਂ ਰੁਪਈਆਂ ਦੇ ਜਿਹੜੇ ਫੰਡ ਆ, ਉਹ ਮੈਨੂੰ ਤੇ ਇਹ ਲੱਗਦਾ ਕਿ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਇਹਦੀ ਉਡੀਕ 'ਚ ਹੁੰਦਾ ਵੀ ਹਰ ਸਾਲ ਫਲੱਡ ਆਏ ਤੇ ਅਸੀਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਕੋਈ ਨਾ ਕੋਈ ਸਿਸਟਮ ਜਿਹੜਾ ਹੈਗਾ ਉਹਨੂੰ ਆਪਣਾ ਇਹਦੇ ਵਿੱਚੋਂ ਕੱਢਿਆ ਜਾਏ। ਤੇ ਮੈਂ ਪ੍ਰਸ਼ਾਸਨ ਅੱਗੇ ਵੀ ਇਹਦਾ ਕੋਈ ਜਿਹੜਾ ਹੈਗਾ ਇਹ ਸਾਰੇ ਜਿਹੜੇ ਪਿੰਡ ਦੇ ਜਿਹੜੇ ਲੋਕ ਨੇ ਵੀ ਇੱਥੇ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਜਾਏ ਵੀ ਜਿਹੜਾ ਹਰ ਸਾਲ ਇਹ ਫਲੱਡ ਆਂਦਾ ਉਹਦਾ ਕੋਈ ਠੋਸ ਰਸਤਾ ਪ੍ਰਸ਼ਾਸਨ ਤੇ ਜਿਹੜਾ ਸਾਡਾ ਆਰਮੀ, ਜਿਹੜਾ ਸਾਡਾ ਏਰੀਆ, ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਨੂੰ ਵੀ ਪਰੇਸ਼ਾਨੀ ਹੋਣੀ ਆ, ਤੇ ਇਸ ਲਈ ਇਹ ਬੈਠ ਕੇ ਇਹਦਾ ਕੋਈ ਖਾਸ ਪ੍ਰਬੰਧ ਕੀਤਾ ਜਾਏ ਤੇ ਇਹ ਰਸਤੇ ਨੂੰ ਇੱਕ ਪੱਕੇ ਤੌਰ ਤੇ ਤਿਆਰ ਕੀਤਾ ਜਾਏ।
railway bridge ਨੂੰ ਖਤਰਾ ਹੈ?
ਬਿਲਕੁਲ ਜੀ, ਹੁਣ ਤੁਸੀਂ ਦੇਖੋਗੇ ਥੱਲੇ ਤੁਸੀਂ ਜਾ ਕੇ ਦੇਖੋਗੇ ਵੱਡੇ ਵੱਡੇ ਪਿੱਲਰ, ਇੱਕ ਦੀਵਾਰ ਖੜੀ ਕੀਤੀ ਗਈ ਹੈ। ਤੁਸੀਂ ਪੁਲ ਦੇ ਉੱਪਰ ਜਾਓਗੇ ਤੇ ਤੁਹਾਨੂੰ ਦਿਖਾਈ ਦੇਗਾ। ਉਹ ਦੀਵਾਰ ਖੜੀ ਕਰਨ ਦੇ ਨਾਲ ਪੁਲ ਨੂੰ ਤੇ ਥੋੜੀ ਜਿਹੀ ਜਿਹੜੀ ਹੈਗੀ ਹੈ ਰਾਹਤ ਹੈ ਕਿ ਇਧਰਲੇ ਬੰਨੇ ਕਟਾਵ ਨਹੀਂ ਹੈ, ਪਰ ਇੱਥੇ ਜਿਹੜਾ ਹੈਗਾ ਜਦੋਂ ਇਹ ਰਸਤਾ ਆਉਂਦਾ ਤੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਕਾਫੀ ਜਿਹੜਾ ਹੈਗਾ ਇੱਥੇ ਸੜਕ ਨੂੰ ਜਿਹੜਾ ਡੈਮੇਜ ਹੋਇਆ।
ਰੈਡੀ।
हिंदी ਚ। हाँ सर, क्या नुकसान हुआ है चक्की दरिया में और कहाँ से आ रहा है?
ये जो आज नुकसान हुआ है, ये ऊपर पहाड़ों में बारिश पड़ रही है, उस वजह से यहाँ पानी का बहाव बहुत तेज है। उस वजह से आज सुबह ताजा ताजा अपनी लैंडस्लाइडिंग हुई है। ये जो एयरपोर्ट को रोड जाता है, ये सुबह से बंद किया हुआ है प्रशासन की तरफ से। ये जो ऊपर बारिश पड़ी है, बहुत ज्यादा पड़ी है, उस वजह से जो ये चक्की पुल है, इसमें भी आज काफी नीचे इसके लैंडस्लाइडिंग हुई है। यहाँ पे भी काफी खतरा है। रेलवे के पुल को बहुत ज्यादा खतरा है इसमें। ये कभी भी किसी समय कोई बड़ा हादसा हो सकता है, जिससे कि हमारी कश्मीर टू कन्याकुमारी जो रेलवे लाइन है, ये डिस्कनेक्ट हो सकती है।
कोई सुबह ट्रेन जाते वक्त भी लैंडस्लाइडिंग हुई है पुल के नीचे?
बिल्कुल हुई है जी, जो सुबह जब ट्रेन गुजर रही थी, उस समय भी काफी लैंडस्लाइडिंग हुई है यहाँ पे।